ਉਹ ਤੇ ਉਹਨਾਂ ਦੇ ਫਾਦਰ ਸਾਹਿਬ ਦੇਣਗੇ ਉੱਧਰ।
ਤੁਸੀਂ ਸਦਰ ਥਾਣੇ ਦੇ ਮੂਹਰੇ ਧਰਨਾ ਲਾ ਕੇ ਬੈਠੇ ਹੋ।
ਇੱਕ ਮਿੰਟ, ਇੱਕ ਮਿੰਟ।
ਤੁਸੀਂ ਸਦਰ ਥਾਣੇ ਦੇ ਮੂਹਰੇ ਧਰਨਾ ਲਾ ਕੇ ਬੈਠੇ ਹੋ, ਕੀ ਗੱਲਬਾਤ ਹੈ? ਕੀ ਲੋੜ ਪਈ ਤੁਹਾਨੂੰ ਧਰਨਾ ਲਾਉਣ ਦੀ? ਕੀ ਕਹਾਣੀ ਹੈ?
ਸਾਡਾ ਮੈਂ ਮੇਰਾ ਨਾਮ ਰਜਿੰਦਰ ਸਿੰਘ ਆ। ਕੱਲ ਸਵੇਰੇ ਛੇ ਕੁ ਵਜੇ ਸਾਨੂੰ ਪਤਾ ਲੱਗਾ ਸਾਡੇ ਬੇਟੇ ਨੇ ਅ, ਮਤਲਬ ਕਿ ਬੇਹੋਸ਼ ਹੋਇਆ, ਹਸਪੀਟਲ ਲੈ ਕੇ ਤੇ ਡੈਥ ਹੋ ਗਈ।
ਹੂੰ।
ਬਾਅਦ 'ਚ ਜਦੋਂ ਅਸੀਂ ਰਿਕਾਰਡ ਫਰੋਲਿਆ ਤਾਂ ਸੁਸਾਈਡ ਨੋਟ ਮਿਲਿਆ।
ਹੂੰ।
ਉਹ ਅਸੀਂ ਉਹਦੀ ਨਾਲ ਦੀ ਨਾਲ ਪੁਲਿਸ ਨੂੰ ਬਾਈ ਤੁਸੀਂ
ਇੱਕ ਮਿੰਟ ਰੁਕੋ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਆ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਮੈਂ-
ਧਰਨਾ ਇੱਥੇ ਲਾਇਆ ਥਾਣੇ ਮੂਹਰੇ, ਕੀ ਚੱਕਰ ਹੈ?
ਮੈਂ ਠੀਕਰੀਵਾਲ ਦਾ ਰਹਿਣ ਵਾਲਾ ਜੀ।
ਹੂੰ।
ਕੱਲ ਮੇਰੇ ਬੇਟੇ ਦੀ ਡੈਥ ਹੋ ਗਈ ਆ ਮਾਰਨਿੰਗ ਟਾਈਮ ਛੇ ਵਜੇ ਔਰ ਉਦੋਂ ਬਾਅਦ 'ਚ ਸਾਨੂੰ ਸੁਸਾਈਡ ਨੋਟ ਮਿਲਿਆ। ਉਹ ਅਸੀਂ ਪਹਿਲਾਂ ਤਾਂ ਪੁਲਿਸ ਨੂੰ ਰੁੱਕਾ ਭੇਜਿਆ, ਅਸੀਂ ਆਉਣੇ ਆ, ਅਸੀਂ ਕਰਦੇ ਆ, ਇਹਨਾਂ ਨੇ ਗਿਆਰਾਂ ਵਜਾਤੇ। ਫਿਰ ਅਸੀਂ ਸਾਰੇ ਬੰਦਿਆਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ ਇੱਥੇ ਆਏ। ਫਿਰ ਇਹਨਾਂ ਨੇ ਸ਼ਾਮ ਤੱਕ ਐਫ ਆਈ ਆਰ ਲੌਜ ਕੀਤੀ।
ਜਿਹੜਾ ਮਤਲਬ ਸੁਸਾਈਡ ਕਰਨ ਦਾ ਕਾਰਨ ਕੀ ਬਣਿਆ ਜੀ?
ਕਾਰਨ ਇਹ ਸੀ, ਇੱਕ ਉਹ ਪਿੱਛੇ ਫੋਟੋਆਂ ਲੱਗੀਆਂ ਨੇ, ਮੇਰੇ ਵੀ ਲੱਗੀਆਂ, ਉਹ ਕੁੜੀ ਨਾਲ ਰਿਲੇਸ਼ਨ ਦੇ ਵਿੱਚ ਸੀ ਪਿਛਲੇ ਤਿੰਨ ਸਾਲ ਤੋਂ। ਉਹਦੀਆਂ ਫੀਸਾਂ ਫੂਸਾਂ ਸਭ ਕੁਝ ਸਾਡਾ ਮੇਰਾ ਬੇਟਾ ਭਰਦਾ ਸੀ ਸਾਰਾ ਜਿੰਨਾ ਵੀ ਸੀ, ਔਰ ਟੋਟਲ ਉਹਦੀ ਜਿੰਨੀ ਸੇਫਟੀ ਸੀ ਕੁੜੀ ਦੀ ਉਹ ਕਰਦਾ ਸੀਗਾ।
ਕੁੜੀ ਕਿਹੜੀ ਜਗ੍ਹਾ ਤੇ ਸੀ, ਕੀ ਨਾਂ ਸੀ ਉਹਨਾਂ ਦਾ?
ਸੀਨੀਵਾਲ ਖੁਰਦ ਦੀ ਕੁੜੀ ਸੀਗੀ।
ਹੂੰ।
ਔਰ ਉਹ ਕੁੜੀ ਵੀ ਸਾਡੇ ਘਰ ਆਈ ਜਾ ਕੇ ਵੀ ਮੈਂ ਅਸੀਂ ਮੈਰਿਜ ਕਰਨੀ ਆ, ਵੀ ਕੋਰਟ ਮੈਰਿਜ ਕਰਨੀ ਆ।
ਹੂੰ।
ਅਸੀਂ ਆਖਿਆ ਭੱਜ ਕੇ ਮੈਰਿਜ ਨਹੀਂ ਬੇਟਾ ਕਰਵਾਉਣੀ, ਮੈਰਿਜ ਕਰਨੀ ਆ ਤਾਂ ਦੋਨਾਂ ਪਰਿਵਾਰਾਂ ਦੇ ਕੰਪਰੋਮਾਈਜ਼ ਦੇ ਨਾਲ ਆਪਾਂ ਮੈਰਿਜ ਕਰ ਲਾਂਗੇ, ਜਾਂ ਆਪਣੀ ਸਟੱਡੀ ਤੁਸੀਂ ਉਸ ਤੋਂ ਬਾਅਦ ਤੇ ਡੇਢ ਸਾਲ ਪਹਿਲਾਂ।
ਹੂੰ। ਹੂੰ।
ਉਦੋਂ ਬਾਅਦ ਦੇ ਵਿੱਚ ਉਹਦੇ ਭਰਾ, ਉਹਦੀ ਮਾਂ, ਉਹਦਾ ਪਿਓ ਉਹ ਕੁੜੀ ਨੂੰ ਕੁੱਟਣ ਵੀ ਲੱਗ ਗਏ ਤੇ ਬੇਟੇ ਨੂੰ ਮੇਰੇ ਨੂੰ ਧਮਕੀਆਂ ਦੇਣ ਵੀ ਲੱਗ ਗਏ।
ਹੂੰ।
ਉਹ ਕਾਫੀ ਕੁਝ ਹੁੰਦਾ ਰਿਹਾ। ਇੱਕ ਦੋ ਵਾਰੀ ਪੰਚਾਇਤ 'ਚ ਵੀ ਗਈ, ਉਹਨਾਂ ਨੇ ਮੈਨੂੰ ਵੀ ਧਮਕੀਆਂ ਦਿੱਤੀਆਂ। ਧਮਕੀਆਂ ਦਿੱਤੀ। ਮੈਂ ਐਸੇ ਐਸਐਚਓ ਦੇ ਕੋਲੇ ਅੱਜ ਤੋਂ ਵੀਹ ਦਿਨ ਪਹਿਲਾਂ ਮੈਂ ਕੰਪਲੇਂਟ ਦਰਜ ਕਰਵਾ ਕੇ ਆਇਆ, ਇਹਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ।
ਉਹ ਕਾਰਵਾਈ ਦਾ ਨਤੀਜਾ ਇਹ ਆ ਤੇ ਇੰਨਾ ਟੌਰਚਰ ਕੀਤਾ ਗਿਆ ਮੇਰੇ ਬੇਟੇ ਨੂੰ, ਜਿਹਨੂੰ ਜਿਹਨੇ ਸੁਸਾਈਡ ਕਰ ਲਿਆ ਕੱਲ।
ਹੂੰ।
ਉਹਦਾ ਇਹਨੇ ਪਰਚਾ ਵੀ ਦਰਜ ਕਰਤਾ। ਕੱਲ ਸਾਨੂੰ ਕਹਿੰਦਾ ਵੀ ਮੈਂ ਸ਼ਾਮ ਤੱਕ ਬੰਦੇ ਸ਼ਾਮ ਤੱਕ ਬੰਦੇ ਅਰੈਸਟ ਕਰ ਲੂੰਗਾ, ਤੁਸੀਂ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਹਾਡਾ ਬੇਟਾ ਨਹੀਂ ਸਾਡਾ ਬੇਟਾ, ਮੇਰੀ ਮੂਤ ਨਾਲ ਦਾੜੀ ਬਣਾ ਦੂੰਗਾ ਜੇ ਮੈਂ ਬੰਦੇ ਨਾ ਫੜੇ ਸਵੇਰੇ ਅੱਠ ਵਜੇ ਤੱਕ। ਅਸੀਂ ਫੇਰ ਵੀ ਚਲੋ ਕੋਈ ਗੱਲ ਨਹੀਂ, ਪੁਲਿਸ ਦੇ ਕੰਮ ਹੁੰਦੇ ਆ, ਬਟ ਅੱਠ ਵਜੇ ਕੋਈ ਨਹੀਂ ਇੱਕ ਬੰਦਾ ਫੜਿਆ, ਪਤਾ ਨਹੀਂ ਨਾ ਫੜਿਆ, ਨਾ ਸਾਨੂੰ ਦਿਖਾਇਆ ਇਸਨੇ ਬੰਦਾ। ਔਰ ਉਲਟਾ ਜਦੋਂ ਸਾਡੇ ਕੋਈ ਰਿਸ਼ਤੇਦਾਰ, ਮੇਰੇ ਰਿਸ਼ਤੇਦਾਰ ਨੇ ਬੀਬੀ ਹਰਚੰਦ ਕੌਰ, ਉਹਨਾਂ ਨੇ ਐਜੇ ਕੋਸਤੇ ਕਰਕੇ ਅ, ਗੱਲ ਕੀਤੀ ਤੇ ਉਹਨਾਂ ਨੂੰ ਧਮਕੀਆਂ ਦੇ ਤੇ ਮੈਂ ਤੁਹਾਡੇ ਤੇ ਪ- ਪਰਚਾ ਦਰਜ ਕਰ ਦੂੰ। ਦੱਸੋ ਕਿ ਇੱਕ ਲੋਕ ਇਨਸਾਫ ਲੈਣ ਲਈ ਵੀ ਇਸ ਪੜਦੇ ਪਰਚੇ ਦਰਜ ਕਰੂ? ਅੱਜ ਸਵੇਰ ਦਾ ਸਾਨੂੰ ਕਹਿੰਦਾ ਮੈਂ ਪੁਲਿਸ ਪਾਰਟੀਆਂ ਭੇਜੀਆਂ ਵੀਆਂ ਨੇ ਤੇ ਅ, ਕੁੜੀ ਦੇ ਕੁੜੀ ਨੂੰ ਵੀ ਅਰੈਸਟ ਕਰਦੇ ਆ ਤੇ ਮੈਂ ਇੱਕ ਨੂੰ ਨਹੀਂ ਅਰੈਸਟ ਕਰਦਾ, ਮੈਂ ਜਿਹੜੇ ਚਾਰ ਰਹਿੰਦੇ ਉਹਨਾਂ ਨੂੰ ਕਰੂੰ। ਜਦੋਂ ਅਸੀਂ ਸ਼ਾਮ ਨੂੰ ਚਾਰ ਵਜੇ ਨੂੰ ਦਿਖਾਇਆ ਵੀ ਆਹ ਕੁੜੀ ਦਾ ਲਾਈਵ ਚੱਲ ਰਿਹਾ, ਲਾਈਵ ਫੰਕਸ਼ਨ ਚੱਲ ਰਿਹਾ, ਫਿਰ ਇਹ ਕਹਿੰਦਾ ਮੈਂ ਉੱਥੇ ਪੁਲਿਸ ਕਿਵੇਂ ਭੇਜਾਂ? ਜੇ ਪੁਲਿਸ ਭੇਜ ਹੀ ਨਹੀਂ ਸਕਦੇ ਤੇ ਪੁਲਿਸ ਰੱਖਣ ਦਾ ਫਾਇਦਾ ਕੀ ਹੈ? ਪੁਲਿਸ ਆਪਣੇ ਘਰਾਂ ਨੂੰ ਜਾਵੇ। ਕਿਉਂ ਸਾਡੇ ਤੇ ਇੰਨਾ ਟੈਕਸਾਂ ਦਾ ਬੋਝ ਪਾਇਆ? ਕਿਉਂ ਇੰਨਾ ਥਾਣੇ ਮੱਲੇ ਨੇ ਕਿਉਂ ਇੰਨੀਆਂ ਸਰਕਾਰਾਂ ਕੀਤੀਆਂ ਨੇ?
ਅੱਛਾ, ਤੁਸੀਂ ਮਤਲਬ ਇੱਕ ਕੁੜੀ ਤੇ ਮਤਲਬ ਕਹਿ ਰਹੇ ਹੋ ਕਿ ਕੁੜੀ ਨਾਲ ਰਿਲੇਸ਼ਨ ਸੀ, ਤੁਹਾਡੇ ਕੋਲ ਉਹਦੇ ਵਿਦ ਪ੍ਰੂਫ ਕੋਈ ਹੈਗੇ ਨੇ ਜੀ?
ਬਿਲਕੁਲ, ਫੋਟੋਆਂ ਸਾਰੀਆਂ।